ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਮਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਗੱਭਣਾਂ ਤੇ ਇੱਕ ਸੂਈ ਹੈ। ਪਾਲੀ ਵੀਰ ਕੋਲ ਅੱਜ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਬਸ ਕਿਰਪਾ ਤੁਹਾਡੀ ਭਾਈ ਸਰ।
ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਭਾਈ ਪਾਲੀ ਜੋ, ਪਿੰਡ ਉਮਰਪੁਰਾ ਜੋ, ਤਹਿਸੀਲ ਅਜਨਾਲਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੇ।
ਇਕਿਆਸੀ ਨੌ ਅਠਤਾਲੀ ਅਠਾਰਾਂ ਚਾਰ ਚੌਂਤੀ ਜੋ।
ਠੀਕ ਹੈ।
ਹਾਂਜੀ
ਤੇ ਅੱਜ ਤਿੰਨ ਗੱਭਣਾਂ ਤੇ ਇੱਕ ਸੂਈ ਹੈ ਨਾ?
ਹਾਂਜੀ, ਤਿੰਨ ਗੱਬਣਾਂ ਜੀ ਤੇ ਇੱਕ ਵੈੜ ਸੂਈ ਜੀ ਆਪਣੇ ਕੋਲ ਜੀ।
ਚਲੋ ਪਹਿਲਾਂ ਫਿਰ ਗੱਭਣਾਂ ਹੀ ਦਿਖਾ ਦਈਏ ਹਨਾ।
ਹਾਂ, ਗੱਬਣਾ ਖਾ ਲਓ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਕਿੰਨੇ ਕੁ ਦੁੱਧ ਵਾਲੀ ਜੇ?
ਠੰਡੀ ਧੀਰੀ। ਇਹ ਉਹਨਾਂ ਨੇ ਘਰ ਵਾਲਿਆਂ ਨੇ ਕਿਹਾ ਜੀ ਕਿ ਸੋਲਾਂ ਸਤਾਰਾਂ ਕਿਲੋ ਚੋਇਆ ਜੋ, ਤੇ ਉਹਨਾਂ ਨੇ ਇਹ ਖੜਦੀ ਜੋ ਸੱਤ ਅੱਠ ਦਿਨ ਖੜਦੀ ਜੋ।
ਅੱਛਾ,
ਠੰਡੀ ਠੰਡੀ ਬੜੀ, ਜਿੱਦਾਂ ਮਰਜ਼ੀ ਆ ਵੇਖੋ।
ਠੀਕ ਆ।
ਹਾਂ, ਥਣ ਥੁਣ ਬਹੁਤ ਵਧੀਆ ਲੱਗਾ ਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਲਓ ਭਾਈ, ਇਹ ਭਾਈ ਤੀਜੇ ਸੂਏ ਸੂਣੀ ਆ ਭਾਈ।
ਠੀਕ ਹੈ ਜੀ।
ਹਾਂਜੀ,
ਇੱਕ ਛਾਂਗ ਜੀ ਨਾਲ ਲੱਗੀ ਆ, ਉਹ ਵੀ ਤਾਂ
ਸਾਂਗਾਂ ਚੱਲਦੀਆਂ ਨਹੀਂ ਲੱਗੀਆਂ ਹੋਈਆਂ।
ਆ ਜਾਓ, ਲੈ ਆਓ ਜੀ। ਬਾਕੀ ਹਜੇ ਤਿਆਰ ਹੋਣੀ ਆ, ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵਾ। ਉਹ ਦੇਖ ਸਕਦੇ ਜੀ,
ਬਹੁਤ ਠੰਡੀ ਠੰਡੀ ਪਾਈ ਰੱਖੋ। ਆ ਸਾਂਗਾਂ ਲੱਗੀਆਂ ਮੈਂ ਚੱਲਦੀਆਂ ਤੇਰੀ ਜੋ।
ਆਹ ਥਣ ਵੀ ਲਾਗੇ ਤੇ ਕਰੀ ਦੇਖ ਸਕਦੇ। ਦੋਵਾਂ ਪਾਸੇ ਛਾਂਗਾਂ ਜੀਆਂ ਲੱਗੀਆਂ ਵਿੱਚ, ਪਰ ਉਹ ਕਹਿੰਦੇ ਚੱਲਦੀਆਂ ਨਹੀਂ ਆ। ਤੇ ਵੀਰ ਜੀ, ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਭਾਈ ਜਿੱਦਾਂ ਬਾਜ਼ਾਰ ਚੱਲਦਾ ਰਿਹਾ ਤੁਹਾਨੂੰ ਪਤਾ, ਇੱਦਾਂ ਪੰਜਾਹ ਪੰਜਾਹ ਦੇ ਵਿਕੀਆਂ ਵਾ।
ਹਾਂਜੀ ਹਾਂਜੀ।
ਆਪਾਂ ਨੋਰਮਲ ਰੱਖ ਦਿੰਦੇ ਰੇਟ ਪੰਤਾਲੀ ਹਜ਼ਾਰ ਰੁਪਏ ਭਾਈ।
ਕਿੰਨਾ? ਪੰਤਾਲੀ ਹਜ਼ਾਰ ਹੈ।
ਹਾਂਜੀ, ਸੋਲਾਂ ਸਤਾਰਾਂ ਕਿਲੋ ਰਮਾਨ ਦੁੱਧ ਚਵਾਈ ਜਾਊਗੀ। ਸੱਜਰ ਮੈਂ ਗਾਂ ਸੋਹਣੀ ਆ, ਚੱਕਰ ਹੀ ਨਹੀਂ।
ਠੀਕ ਹੈ।
ਹਾਂਜੀ,
ਤੇ ਮਾਨਤਾਨ ਦੇ ਵਿੱਚ ਮੌਕੇ ਤੇ ਹੋ ਜਾਊਗਾ।
ਮਾਂ ਤੈਨੂੰ ਮੌਕੇ ਤੇ ਕਰ ਦਾਂਗੇ ਭਾਈ, ਰੁਪਿਆ ਦੋ ਹਜ਼ਾਰ ਛੱਡ ਦੇਣੇ, ਤਰਤਾਲੀ ਦੇ ਦਾਂਗੇ ਭਾਈ।
ਠੀਕ ਹੈ ਜੀ।
ਬਾਕੀ ਜੋੜਾ ਪਾਉ ਤੁਹਾਨੂੰ ਦੱਸ ਦਿੰਦੇ, ਫਿਰ ਫੁੱਲ ਮਾਨ ਕਰ ਦਾਂਗੇ।
ਅੱਛਾ, ਚਲੋ ਜੋੜੇ ਦਾ ਇਕੱਠਾ ਦੱਸ ਦਿੰਨੇ।
ਹਾਂਜੀ, ਆਹੋ, ਜੋੜਾ ਇਕੱਠਾ ਦੱਸ ਦਿੰਦੇ।
ਠੀਕ ਆ। ਤੇ
ਹਾਂਜੀ, ਆ ਵੀ ਚੰਗੀ ਠੰਡੀ ਠੰਡੀ ਵੈੜ, ਜਰਸੀ ਕ੍ਰੋਸ ਜੇ, ਕੱਦ ਬੜਾ ਜਿਹਾ ਵੇਖ ਲਓ।
ਠੀਕ ਆ।
ਹਾਂਜੀ, ਆ ਬਹੁਤ ਠੰਡੀ ਠੰਡੀ ਆ, ਕੋਈ ਚੱਕਰ ਹੀ ਕੋਈ ਨਾ ਕੋਈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਘਰਾਂ ਨੇ ਕਿਹਾ ਕਿ ਮੰਨ ਕੇ ਸੋਲਾਂ ਸਤਾਰਾਂ ਕਿਲੋ ਚੋਇਆ ਥੱਲੇ ਇਹਦੇ ਵੀ।
ਅੱਛਾ,
ਹਾਂਜੀ, ਇਹ ਦੂਜੇ ਸੂਏ ਸੂਣੀ, ਥੋੜੇ ਪੱਕ ਕੇ ਬਣੀ, ਦੂਜੇ ਸੂਏ ਸੂਣੀ ਜੋ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਪਰ ਇਹ ਬੱਚੇ ਇੱਥੇ ਛੱਡ ਦੇ, ਇੱਧਰ ਹੋ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ। ਬਾਕੀ ਹੈ ਗਰਮੀਆਂ ਵਾਲੀ ਹੈ ਜਿਹੜੀ ਗਾਵਾਂ, ਗਰਮੀਆਂ ਵਾਲੀਆਂ ਹੀ ਆ ਜਿਹੜੀਆਂ।
ਜਾਂ ਕੱਲੇ ਛਾਤੀ ਲਾ ਲਾਂਗੇ ਪੰਜ ਸੱਤ ਯਾਰ, ਇਹ ਵੀ ਛੱਤ ਰਹੀ ਆ, ਕੱਲਾ ਹੀ ਲਾ ਦੂ ਯਾਰ।
ਅੱਜ ਲੈ ਆਓ ਜੀ।
ਕੱਲੇ ਨੂੰ ਕੱਲਾ ਪੰਜ ਸੱਤ ਆਪਣਾ ਕੱਲਾ ਹੀ ਲਾ ਦੂ ਯਾਰ। ਇਹ ਭਾਈ ਢਿੱਲਾਂ ਬੜੀਆਂ ਬਾਨੀ ਗਾਂ ਦੇ, ਇਹ ਤਿਆਰ ਹੋਣੀ ਹੈ ਤੇ ਮੂੰਹ ਵੇਖ ਸਕਦਾ ਜਿੱਦਾਂ ਮਰਜ਼ੀ ਖਾਓ ਭਾਈ।
ਠੀਕ ਹੈ ਜੀ, ਤਿਆਰ ਹੋਣੀ ਹੈ। ਠੀਕ ਹੈ ਜੀ, ਲੈ ਜਾਓ। ਤੇ ਇਹਦਾ ਵੀਰ ਜੀ ਫਿਰ ਮੁੱਲ ਕੀ ਰੱਖਣਾ ਜੀ?
ਇਹਦਾ ਭਾਈ ਇੱਕੀ ਘਰ ਜੋੜਾ ਲਿਆ ਦਾ ਸੇਮ ਹੀ ਰੱਖ ਦਈਏ ਪੰਤਾਲੀ ਹਜ਼ਾਰ ਹੀ।
ਅੱਛਾ ਅੱਛਾ,
ਤੇ ਜੋੜਾ ਵੀਰ ਭਰਾ ਖੜੂਗਾ ਨਾ ਤੇ ਫੁੱਲ ਮਾਨਤਾਨ ਕਰਦਾ, ਅੱਸੀ ਹਜ਼ਾਰ ਜੋੜਾ ਦੇ ਦਾਂਗੇ ਜੀ, ਅੱਸੀ ਹਜ਼ਾਰ ਜੋੜਾ ਦੇ ਦਾਂਗੇ।
ਹਾਂਜੀ। ਅੱਛਾ, ਅੱਸੀ ਹਜ਼ਾਰ ਦਾ ਜੋੜਾ ਹੀ ਦੇ ਦੋਗੇ, ਚਾਲੀ ਚਾਲੀ ਹਜ਼ਾਰ ਦੇ ਹਿਸਾਬ ਨਾਲ ਦੇ ਦੋਗੇ।
ਹਾਂਜੀ ਹਾਂਜੀ, ਦੁੱਧ ਪੈਂਤੀ ਛੱਤੀ ਕਿਲੋ ਰਮਾਨਾ ਚਵਾਈ ਜਾਣਗੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਅੱਸੀ ਹਜ਼ਾਰ ਜੋੜਾ ਦੇ ਦਾਂਗੇ ਭਾਈ। ਇਹਦੀ ਫੈਟ ਵੀ ਚੰਗੀ ਹੈ, ਤੁਹਾਨੂੰ ਪਤਾ ਜਰਸੀ ਕ੍ਰੋਸ ਆ ਇਹਦੇ। ਹਾਂਜੀ, ਫੈਟ ਵੀ ਚੰਗੀ ਨੇ, ਕੱਦ ਕਾਠ ਵਾਲੀ ਵੇਖੋ ਫਿਰ।
ਹਾਂਜੀ ਹਾਂਜੀ,
ਹਾਂਜੀ, ਆਹ ਚੱਕਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਆ ਵੀ ਗੱਭਣੀ ਆ ਹਨਾ?
ਆਹ ਗੱਬਣ ਜੀ ਹੋਏ ਹੌਲੇ ਭਾ ਦੀ ਵੀ।
ਇਹ ਕਿੰਨਾ ਕੁ ਖੜਦੀ ਟਾਈਮ ਹਲੇ?
ਇਹ ਟਾਈਮ ਦਸ ਪੰਦਰਾਂ ਦਾ ਲੈ ਜਾਣੇ ਭਾਈ ਇਹਨਾਂ ਨੇ, ਪੰਦਰਾਂ ਦੇ ਲੈ ਜਾਣੇ।
ਪੰਦਰਾਂ ਦਿਨ ਖੜ ਦੋ ਹਨਾ।
ਹਾਂਜੀ, ਦੁੱਧ ਦਸ ਕਿਲੋ ਕਿੰਨੇ ਚੋਏ ਪਹਿਲੇ ਸੂਏ, ਦੂਜੇ ਸੂਏ ਸੁਣੀ ਜੀ ਇਹ।
ਤੇ ਦੁੱਧ ਕਿੰਨਾ ਚਵਾਈ ਜਾਊਗੀ? ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਲਓ ਜੀ। ਅੱਛਾ ਤੁਸੀਂ
ਆ ਜਾ ਵੀਰ ਜੀ, ਲੈ ਆਓ ਜੀ। ਬਾਕੀ ਇਹ ਕਿ ਦਿਨ ਥੋੜੇ ਖੜਦੀ ਆ ਜੀ।
ਤਿੰਨ ਸਾਡੇ ਪੰਦਰਾਂ ਦੇ ਵੀਹ ਵੀ ਖੜ ਸਕਦੀ ਭਾਈ।
ਠੀਕ ਹੈ,
ਹਾਂਜੀ,
ਪਰ ਇਹ ਹੈ ਕਿ ਗਾਵਾਂ ਸਾਰੀਆਂ ਹੀ ਗਰਮੀਆਂ 'ਚ ਚੋਣ ਵਾਲੀਆਂ ਵਾ। ਬਾਕੀ ਜੀ ਉਸ ਹਿਸਾਬ ਨਾਲ ਇਹਦਾ ਮੁੱਲ ਹੋ ਜਾਣਾ ਵਾ ਜਿੰਨੇ ਕੁ ਦਿਨ ਹਜੇ ਖੜਦੀ ਆ। ਤਿਆਰ ਇਹ ਵੀ ਚਲੋ ਇਹ ਹੈ ਕਿ ਸੋਹਣੀ ਹੋਣੀ ਹੈ ਇਹ ਵੀ। ਤੇ ਵੀਰ ਜੀ ਫਿਰ ਇਹਦਾ ਮੁੱਲ ਕੀ ਰੱਖਣਾ ਆਪਾਂ?
ਦੇ ਦੀ ਭਾਈ, ਤੀਹ ਦੀ ਦੇ ਦਈਏ।
ਤੁਹਾਡੀ ਮਰਜ਼ੀ ਜੀ।
ਵੇਖ ਲਓ ਜੀ ਗੁੰਜਾਇਸ਼, ਤੁਸੀਂ ਦੱਸ ਦਿਓ ਕਿੰਨੀ ਆ।
ਵੇਖ ਲਓ, ਕੋਈ ਹਜ਼ਾਰ ਦੋ ਹਜ਼ਾਰ ਦੀ ਕਸਰ ਹੈਗੀ ਤੇ ਕੱਢ ਦਿਓ।
ਸਤਾਈ ਦੇ ਦਾਂਗੇ ਭਾਈ, ਹੋਰ ਯਾਰ ਛੱਡਾਂ ਛੱਬੀ ਦੇ ਦਾਂਗੇ ਭਾਈ।
ਅੱਛਾ, ਸਤਾਈ ਹਜ਼ਾਰ ਦੀ ਦੇ ਦਿਓ, ਛੱਬੀ ਹਜ਼ਾਰ ਦੀ ਦੇ।
ਹੁਣ ਸਮੇਂ ਸਾਨੂੰ ਛੱਬੀ ਦੇ ਦਾਂਗੇ ਕੱਚੀ ਹਿਸਾਬ ਨਾਲ ਆਪਾਂ ਤਿਆਰ ਹੋਏ ਤੇ ਪੈਂਤੀ ਦੀ ਤੁਹਾਨੂੰ ਪਤਾ ਜੀ ਇਹਦੇ।
ਠੀਕ ਹੈ। ਹਾਂਜੀ, ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਹਾਂਜੀ, ਦੁੱਧ ਦਸ ਕਿਲੋ ਚ ਹੋਇਆ ਜੀ ਉਹਨਾਂ ਨੇ ਪਿਛਲੇ ਸੂਏ, ਦੂਜੇ ਸੂਏ ਸੋਹਣੇ। ਬਾਕੀ ਦੁੱਧ ਆਪਣੇ ਪਾਏ ਦਾ ਸੇਵਾ ਦਾ ਭਾਈ, ਜਿੰਨਾ ਪਾ ਲਓ ਉਹਨਾਂ ਚੋਲੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਗਾਈਆਂ ਤੁਹਾਨੂੰ ਪਤਾ ਜਿੰਨਾ ਪਾਈ ਉਹਨਾਂ ਦੇਈ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ, ਤੇ ਹੁਣ
ਹਾਂਜੀ, ਆ ਜੋ ਇਹਦਾ ਆ ਸੂਈ ਜਿਹਾ ਪਈ ਅੱਠ ਕਿਲੋ ਦੁੱਧ ਜੀ ਬੈਠ ਥੱਲੇ, ਠੰਡੀ ਠੰਡੀ ਬੜੀ, ਚਵਾ ਬੜਾ ਚੰਗਾ ਜਿਹਾ ਵੇਖੋ, ਬਹੁਤ ਠੰਡੀ ਜਿਆਦੀ ਲੱਗੀ ਆ ਵੇਖੋ।
ਠੀਕ ਹੈ, ਠੀਕ ਹੈ। ਇਹ ਸੂਈ ਆ ਹਨਾ,
ਹਾਂਜੀ, ਭਾਵੇਂ ਇਦਾਂ ਹੀ ਚੋਲੋ, ਇਦਾਂ ਬੱਚਾ ਛੱਡੋ ਆਖ ਵੱਛੀ ਚ ਮਗਰ ਵੇਖੋ।
ਮਗਰ ਇਹਦੇ ਵੱਛੀ ਹੈ।
ਠੀਕ ਹੈ ਜੀ।
ਭੂਰ ਛੱਟਾ ਨਹੀਂ ਹੈਗਾ, ਬਹੁਤ ਵਧੀਆ ਜੀ।
ਤੇ ਆ ਇਹਦੇ ਮਗਰ ਵੱਛੀ ਜੇ, ਆਪਣੀ ਸਮਝਣਾ ਕੋਈ ਵੇਖ ਲੇ।
ਹਾਂਜੀ,
ਤੇ ਤੋਰੋ ਵੀਰ ਜੀ ਨਾ। ਕਿੰਨਾ ਦੁੱਧ ਪੱਕਾ ਤਿਆਰ ਦੱਸਿਓ?
ਅੱਠ ਕਿਲੋ ਬਾਈ ਮੌਕੇ ਦਾ ਤਿਆਰ ਆ। ਇਹ ਰਾਤੀ ਆਈ ਆ, ਇਹ ਜੋੜਾ ਰਾਤੀ ਆਇਆ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂਜੀ, ਸੇਵਾ ਨਹੀਂ ਇਹ ਮਾਤਰੇ ਘਰੋਂ ਆਈ ਏ।
ਠੀਕ ਹੈ ਜੀ।
ਹਾਂਜੀ, ਹੈ ਥੋੜਾ ਲਿੱਸਾ ਪਾਣਾ।
ਬਾਕੀ ਸਿੰਗ ਇਹਦੇ ਹੈਗੇ ਜੀ। ਆਜੋ ਲੈ ਆ ਵੀਰ ਜੀ।
ਬਾਕੀ ਹੱਥ ਦਾ ਹੀ ਪੁਰਾਣੀ ਨਹੀਂ ਹੈਗੀ, ਥੋੜਾ ਲਿੱਸਾ ਪਾਣੀ, ਕਿਸੇ ਨੇ ਸਾਂਭੀ ਨਹੀਂ ਵੈੜ ਆ। ਵੇਖੋ, ਇੱਧਰ ਦੇਖੋ।
ਠੀਕ ਹੈ, ਠੀਕ ਹੈ, ਲੈ ਜਾਓ ਜੀ।
ਹਾਂਜੀ, ਵੱਛੀ ਭਾਈ ਛੱਡ ਦਿੰਦੇ ਵੀਰ ਕਵੇ ਨਾ ਕੋਈ ਵੱਛੀ ਨਹੀਂ ਛੱਡਦੇ, ਉਹਦਾ ਠੰਡੀ ਬੜੀ।
ਠੀਕ ਹੈ, ਠੀਕ ਹੈ।
ਹਾਂਜੀ,
ਵੱਛੀ ਵੀ ਕਹਿੰਦੇ ਕਿ ਥੱਲੇ ਛੱਡ ਕੇ ਦਿਖਾ ਦਿੰਨੇ।
ਇਹਨਾਂ ਦਵਾਈ ਮਲੀ ਰਾਤੀ ਵੱਛੀ ਨੂੰ, ਜਿਹੜੀ ਰਾਤ ਨਵਾਈ ਰਾਤ ਕੱਟੀ।
ਠੀਕ ਹੈ, ਆ ਦੇਖ ਸਕਦੇ, ਵੱਛੀ ਭਾਵੇਂ ਥੱਲੇ ਛੱਡ ਲਓ ਤੇ ਭਾਵੇਂ ਉਤਰਾਂ ਹੀ ਚੋਲੋ। ਤੇ ਇਹਦਾ ਕਿੰਨਾ ਵੀਰ ਜੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਬਾਈ ਜਿੱਦਾਂ ਥਣ ਥੁਣ ਲੱਗਾ, ਤੁਹਾਨੂੰ ਪਤਾ ਹੈ ਤੀਹ ਤੀਹ ਹਜ਼ਾਰ ਦੀ ਮਸਾ ਰਾਜੀ ਹੁੰਦੀ, ਪੈਂਤੀ ਜਾਣ ਡੀਆਂ, ਪਰ ਦੁੱਧ ਦੇ ਹਿਸਾਬ ਰੇਟ ਪਾ ਦੇਣਾ ਆਪਾਂ ਪੰਜੀ ਹਜ਼ਾਰ ਰੁਪਏ ਬਾਈ।
ਹਾਂਜੀ, ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਪੰਜੀ ਤੋਂ ਮਾਨਤਾਨ ਕਰ ਤੇਈ ਦੇ ਦਾਂਗੇ ਭਾਈ, ਹੋਰ ਪੰਜ ਸੌ ਛੱਡ ਦਾਂਗੇ ਅੰਡਾ, ਸਾਢੇ ਬਾਈ ਦੇ ਦਾਂਗੇ ਭਾਈ।
ਅੱਛਾ, ਤੇਈ ਹਜ਼ਾਰ ਦੀ। ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਸਾਰੇ ਗਰਮੀ ਖੋਰਿਆਂ ਬਾਈ ਵੈੜਾਂ ਹੈਗੀਆਂ ਆਪਣੀਆਂ।
ਤੇ ਦੁੱਧ ਦੁੱਧ ਅੱਠ ਕਿਲੋ ਘਰੋਂ ਚਵਾ ਦੋਗੇ?
ਦੁੱਧ ਅੱਠ ਕਿਲੋ ਚਵਾ ਕੇ ਦੇਵਾਂ, ਸਾਡੇ ਦੋ ਡੰਗ ਚੋਲੋ, ਤਿੰਨ ਡੰਗ ਚੋਲੋ।
ਠੀਕ ਹੈ ਜੀ।
ਹਾਂਜੀ, ਆਹੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ?
ਬਾਕੀ ਗੱਬਣਾ ਜੋ ਇੱਥੇ ਆ ਕੇ ਵੀਰ ਭਰਾ ਪਾਸ ਕਰ ਲਓ ਆਪਣੀਆਂ, ਠੀਕ ਆ, ਇਹ ਚੋਗੇ ਲੈ ਜਾਓ।
ਪਾਸ ਕਰਕੇ ਵੇਖ ਕੇ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹਾਂ ਬਸ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।